ਚਲੋ, ਮੈਂ ਕਹਿੰਦਾ ਬਾਹਰ ਚਲੋ, ਚੁੱਪਚਾਪ ਆਰਾਮ ਸੇ।
भगवान की कसम है, सब
तेल बना रखा है और ये पब्लिक भी
लड़की रो रही, मेरी बीमार पड़ी है, आपके पैर पड़े, आपके हाथ जोड़े।
ਜੇ ਕੋਈ ਭੀਖ ਮੰਗਦਾ ਮਿਲਿਆ ਤਾਂ ਮੈਂ FIR ਦਰਜ ਕਰੂੰਗਾ। ਜੀ ਹਾਂ, ਪੁਲਿਸ ਦਾ ਸਖਤ ਐਕਸ਼ਨ। ਤਰਨਤਾਰਨ ਵਿਖੇ ਇਸਤਰੀ ਅਤੇ ਬਾਲ ਵਿਕਾਸ ਵਿਭਾਗ ਪੰਜਾਬ ਵੱਲੋਂ ਪ੍ਰੋਜੈਕਟ ਜੀਵਨ ਜੋਤ ਨੂੰ ਲਾਗੂ ਕਰਨ ਲਈ ਜ਼ਿਲ੍ਹੇ ਵਿੱਚ ਬਾਲ ਭਿਖਾਰੀ ਖਿਲਾਫ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ। ਇਸੇ ਤਹਿਤ ਅੱਜ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਰਾਕੇਸ਼ ਕੁਮਾਰ ਦੀ ਅਗਵਾਈ ਹੇਠ ਸ਼ਹਿਰ ਵਿੱਚ ਜਨਤਕ ਥਾਵਾਂ ਅਤੇ ਭੀੜ ਭੜੱਕੇ ਵਾਲੇ ਬਾਜ਼ਾਰਾਂ ਵਿੱਚ ਬਾਲ ਭਿੱਖਿਆ ਖਿਲਾਫ ਚੈਕਿੰਗ ਕੀਤੀ ਹੈ ਤੇ ਟੀਮ ਵੱਲੋਂ ਚੈਕਿੰਗ ਦੌਰਾਨ ਛੋਟੇ ਬੱਚਿਆਂ ਦਾ ਸਹਾਰਾ ਲੈ ਕੇ ਭੀਖ ਮੰਗ ਰਹੀਆਂ ਔਰਤਾਂ ਨੂੰ ਕਾਬੂ ਕੀਤਾ ਗਿਆ ਹੈ। ਇਸ ਮੌਕੇ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਰਾਜੇਸ਼ ਕੁਮਾਰ ਵੱਲੋਂ ਦੁਕਾਨਦਾਰਾਂ ਅਤੇ ਆਮ ਜਨਤਾ ਨੂੰ ਜਾਗਰੂਕ ਕੀਤਾ ਗਿਆ ਹੈ ਤੇ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਤੋਂ ਭੀਖ ਮੰਗਵਾਉਣਾ ਕਾਨੂੰਨੀ ਤੌਰ ਤੇ ਅਪਰਾਧ ਹੈ। ਇਸ ਦੇ ਨਾਲ ਹੀ ਬਾਲ ਭਿੱਖਿਆ ਨੂੰ ਜੜ੍ਹੋਂ ਖਤਮ ਕਰਨ ਲਈ ਭੀਖ ਮੰਗਣ ਵਾਲੇ ਬੱਚਿਆਂ ਨੂੰ ਭੀਖ ਵਿੱਚ ਪੈਸੇ ਨਾ ਦਿੱਤੇ ਜਾਣ, ਸਗੋਂ ਉਹਨਾਂ ਦੇ ਮਾਪਿਆਂ ਦੀ ਕਾਉਂਸਲਿੰਗ ਕੀਤੀ ਜਾਵੇ ਤਾਂ ਜੋ ਉਹ ਆਪਣੇ ਬੱਚਿਆਂ ਨੂੰ ਭੀਖ ਮੰਗਣ ਦੀ ਬਜਾਏ ਸਕੂਲਾਂ ਵਿੱਚ ਪੜ੍ਹਨ ਲਈ ਭੇਜਣ।
ਲਈ ਕਿੰਨੇ ਅੱਜ ਬੰਦੇ ਫੜੇ ਗਏ ਆ?
ਸਤਿ ਸ਼੍ਰੀ ਅਕਾਲ, ਮੈਂ ਰਜੇਸ਼ ਕੁਮਾਰ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਤਰਨਤਾਰਨ। ਜਿਵੇਂ ਕਿ ਤੁਹਾਨੂੰ ਪਤਾ ਹੋਊਗਾ, ਜ਼ਿਲ੍ਹੇ ਵਿੱਚ ਲਗਾਤਾਰ ਸਾਡੀਆਂ ਚਾਈਲਡ ਲੇਬਰ ਤੇ ਚਾਈਲਡ ਬੈਗਿੰਗ ਦੇ ਉੱਤੇ ਰੇਡਸ ਚੱਲਦੀਆਂ। ਸਾਡੇ ਸੈਕਟਰੀ ਸਰ ਨੇ ਸ਼੍ਰੀ ਆਨੰਦ ਸਾਗਰ ਜੀ, ਜਿਨ੍ਹਾਂ ਵੱਲੋਂ ਸਖਤ ਹਦਾਇਤਾਂ ਕੀਤੀਆਂ ਗਈਆਂ ਜ਼ਿਲ੍ਹੇ ਵਿੱਚ ਜੀਵਨ ਜੋਤ ਪ੍ਰੋਜੈਕਟ ਤਹਿਤ ਚਾਈਲਡ ਬੈਗਿੰਗ ਨੂੰ ਬਿਲਕੁਲ ਹੀ ਖਤਮ ਕਰਨਾ ਹੈ ਤੇ ਇਹਨਾਂ ਬੱਚਿਆਂ ਦਾ ਭਵਿੱਖ ਸੁਧਾਰਨਾ ਹੈ। ਚਾਈਲਡ ਬੈਗਿੰਗ ਦੇ ਦੌਰਾਨ ਅੱਜ ਅਸੀਂ ਰੇਡ, ਦੇਖੋ, ਸਦਰ ਥਾਣਾ ਬਿਲਕੁਲ ਸਾਹਮਣੇ ਹੈਗਾ, ਉਹਨਾਂ ਦੇ ਸਾਹਮਣੇ ਹੀ ਚਾਈਲਡ ਬੈਗਿੰਗ ਹੋ ਰਹੀ ਸੀਗੀ। ਅਸੀਂ ਉਹਨਾਂ ਉੱਤੇ ਬੱਚੇ ਰੈਸਕਿਊ ਕੀਤੇ ਹੈਗੇ ਤਿੰਨ, ਜੋ ਕਿ ਬੇਸਿਕਲੀ ਫਰੋਮ ਰਾਜਸਥਾਨ, ਮਤਲਬ ਰਾਜਸਥਾਨ ਦੇ ਰਹਿਣ ਵਾਲੇ ਆ। ਅਸੀਂ ਉਹਨਾਂ ਬੱਚਿਆਂ ਨੂੰ ਹੁਣ ਰੈਸਕਿਊ ਕਰ ਲਿਆ। ਚਾਈਲਡ ਵੈਲਫੇਅਰ ਕਮੇਟੀ ਕੋਲ ਪੇਸ਼ ਕਰਕੇ ਉਹਨਾਂ ਦੇ ਜਿਹੜੇ ਡਾਕੂਮੈਂਟ ਕੰਪਲੀਟ ਹੋਣ ਵਾਲੇ, ਉਹ ਕੰਪਲੀਟ ਕਰਾਵਾਂਗੇ। ਜਿਹੜੇ ਨਹੀਂ ਹੈਗੇ ਆ, ਅਸੀਂ ਉਹਨਾਂ ਨੂੰ ਕੰਪਲੀਟ ਕਰਵਾਉਣਾ ਹੈਗਾ ਤੇ ਬੱਚਿਆਂ ਨੂੰ ਸਕੂਲ ਦੇ ਅੰਦਰ ਰਜਿਸਟਰਡ ਕਰਵਾਉਣਾ ਹੈ। ਅਦਰਵਾਈਜ਼ ਅਗਰ ਜੇ ਉਹਨਾਂ ਕੋਈ ਡਾਕੂਮੈਂਟ ਵਗੈਰਾ ਕੁਝ ਨਹੀਂ ਮਿਲਦਾ, ਤਾਂ ਕੰਸਰਨਡ ਸਟੇਟ ਗਵਰਨਮੈਂਟ ਦੇ ਨਾਲ ਅਸੀਂ ਉਹਨਾਂ ਨਾਲ ਟਾਈ ਅਪ ਕਰਨਾ ਹੈਗਾ, ਤਾਂ ਜੋ ਉਹਨਾਂ ਬੱਚਿਆਂ ਦੇ ਕੰਸਰਨਡ ਜ਼ਿਲ੍ਹੇ ਦੇ ਅੰਦਰ ਕੁਝ ਰੀਹੈਬਿਲਿਟੇਸ਼ਨ ਵਗੈਰਾ ਹੋ ਸਕੇ। ਚਾਈਲਡ ਲੇਬਰ ਦੇ ਅੰਦਰ ਵੀ ਸਾਨੂੰ ਤਿੰਨ ਬੱਚੇ ਰੈਸਕਿਊ ਕੀਤੇ ਬਾਜ਼ਾਰ ਦੇ ਅੰਦਰ ਤੇ ਬੈਗਿੰਗ ਦੇ ਅੰਦਰ ਤਿੰਨ ਚਾਰ ਬੱਚੇ ਰੈਸਕਿਊ ਕੀਤੇ।
ਬੈਗਿੰਗ ਵਾਲੀ ਜਿਹੜਾ ਮਾਵਾਂ ਕਰ ਰਹੀਆਂ, ਕੋਈ ਪਰਚਾ ਵਗੈਰਾ ਵੀ ਹੋ ਸਕਦਾ?
ਜੀ, ਅੱਜ ਮੈਂ ਉਹਨਾਂ ਉੱਤੇ ਪਰਚਾ ਵੀ ਦਰਜ ਕਰ ਰਿਹਾ ਸੈਕਟਰ 6 ਦੇ ਅੰਦਰ ਤੇ ਅੱਜ ਹੁਣ ਉਹ ਸਾਡੇ ਕੋਲ CWC produce ਹੋਣ ਤੋਂ ਬਾਅਦ ਅਸੀਂ ਪਰਚਾ ਦਰਜ ਕਰਾਂਗੇ।
ਠੀਕ।